ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਵੱਲੋਂ ਵੱਡੀ ਖੁਸ਼ਖਬਰੀ ਦੇ ਦਿੱਤੀ ਗਈ ਹੈ ਜੋ Dera Beas ਦੇ ਪੈਰੋਕਾਰ ਨੇ। ਜੇ ਗੱਲ ਕਰੀਏ Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਵੱਲੋਂ ਮਾਨਵਤਾ ਦੀ ਭਲਾਈ ਵਾਸਤੇ ਹਰ ਪੱਧਰ ਤੇ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਕੋਵਿਡ ਹੋਵੇ, ਚਾਹੇ ਉਹ ਹੜ੍ਹ ਹੋਵੇ, ਚਾਹੇ ਉਹ ਟੀਬੀ ਦੇ ਪੇਸ਼ੈਂਟ ਹੋਵਣ, ਚਾਹੇ ਉਹ ਗਰੀਬ ਜਿਹੜੇ ਪੇਸ਼ੈਂਟ ਹੁੰਦੇ ਨੇ ਉਹਨਾਂ ਦਾ ਇਲਾਜ ਟ੍ਰੀਟਮੈਂਟ ਹੋਵੇ। ਯਾਨੀ ਕਿ ਡੇਰਾ ਅਤੇ ਡੇਰੇ ਦੇ ਮੁਖੀ ਬਾਬਾ ਬਿਆਸ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਅਨੇਕਾਂ ਹੀ ਮਾਨਵਤਾ ਦੀ ਭਲਾਈ ਵਾਸਤੇ ਕੰਮ ਜਿਹੜੇ ਨੇ ਸੋਸ਼ਲ ਵੈਲਫੇਅਰ ਦੇ ਚਲਾਏ ਜਾ ਰਹੇ ਨੇ। ਉੱਥੇ ਹੀ ਇੱਕ ਖਬਰ ਆ ਰਹੀ ਹੈ, ਪਹਿਲਾਂ ਤਾਂ ਆ ਰਹੀ ਹੈ ਮਾਰਚ ਮਹੀਨਿਆਂ ਦੇ ਸਤਸੰਗ ਨੂੰ ਲੈ ਕੇ 16 ਨੂੰ ਹੋਣਾ ਹੈ, 23 ਨੂੰ ਹੋਣਾ ਹੈ, 8 12 ਨੂੰ ਹੋਣਾ ਹੈ, ਯਾਨੀ ਕਿ ਹਰੇਕ ਐਤਵਾਰ ਨੂੰ ਉਸ ਦਾ ਸਮਾਂ ਜਿਹੜਾ ਹੈ 9:30 ਵਜੇ ਰੱਖਿਆ ਹੈ। ਦੂਸਰੇ ਪਾਸੇ ਨਾਮਦਾਨ ਦੀ ਪ੍ਰਕਿਰਿਆ ਸਿਰਫ 14 ਮਾਰਚ ਨੂੰ ਸ਼ੁਰੂ ਹੋਵੇਗੀ। ਇਹ ਉਹਨਾਂ ਲੋਕਾਂ ਵਾਸਤੇ ਹੋਵੇਗੀ ਜਿਹੜੇ NRI ਨੇ, ਯਾਨੀ ਕਿ NRI ਜਿਹੜੇ ਲੋਕ, ਜਿਹੜੇ ਸੰਗਤ, ਜਿਹੜੇ Dera Beas ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ, ਜੇਕਰ ਉਹ ਨਾਮਦਾਨ ਲੈਣਾ ਚਾਹੁੰਦੇ ਨੇ, ਜੇਕਰ ਉਹਨਾਂ ਦੀ ਦਿਲੀ ਇੱਛਾ ਹੈ ਨਾਮਦਾਨ ਲੈਣ ਦੀ, ਤਾਂ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਵੱਲੋਂ ਇਹ ਖੁਸ਼ਖਬਰੀ ਦਾ ਸੁਨੇਹਾ ਦਿੱਤਾ ਗਿਆ ਹੈ ਕਿ NRI ਸੰਗਤਾਂ ਵਾਸਤੇ ਜਿਹੜੀ ਨਾਮਦਾਨ ਦੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਹੈ ਉਹ 14 ਮਾਰਚ ਨੂੰ ਸਵੇਰੇ 9:30 ਵਜੇ ਸ਼ੁਰੂ ਹੋਵੇਗੀ। Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਅਤੇ ਉਹਨਾਂ ਦੀ ਕਮੇਟੀ ਵੱਲੋਂ ਅੱਜ ਇਹ ਸਪੈਸ਼ਲ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਜੋ NRI ਨੇ ਜਾਂ ਜੋ ਆਉਣਾ ਚਾਹੁੰਦੇ ਨੇ ਟਿਕਟ ਵਗੈਰਾ ਲੈ ਕੇ, ਉਹ 14 ਮਾਰਚ ਨੂੰ ਡੇਰੇ ਵਿਖੇ ਪਹੁੰਚ ਕੇ ਨਾਮਦਾਨ ਦੀ ਪਰਚੀ ਲੈ ਕੇ ਰਜਿਸਟਰ ਜਿਹੜੀ ਹੈ ਆਪਣੀ ਕਰਾ ਸਕਦੇ ਨੇ। ਸਤਸੰਗ ਦਾ ਮਾਰਚ ਦੇ ਮਹੀਨੇ ਦੇ ਵਿੱਚ ਸਮਾਂ ਜਿਹੜਾ ਹੈ, ਜਿੰਨੇ ਵੀ ਤਿੰਨ ਭੰਡਾਰੇ ਬਾਕੀ ਬਚੇ ਨੇ, ਉਹ ਸਮਾਂ ਰਹੇਗਾ 9:30 ਵਜੇ ਦਾ। ਧੰਨਵਾਦ।